ਮੈਂ ਤੁਹਾਡਾ ਆਪਣਾ ਭਾਈ ਰਾਜਵਿੰਦਰ ਸਿੰਘ ਮੋਰ, ਪ੍ਰਚਾਰਕ ਸਿੱਖ ਇਤਿਹਾਸ, ਸਾਰੀਆਂ ਹੀ ਸੰਗਤਾਂ ਨੂੰ ਫਤਿਹ ਅਰਜ਼ ਕਰਦਾ ਹਾਂ। ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜਾ ਹੀ ਜੋ ਪੰਜਾਬ ਦੇ ਵਿੱਚ ਕ੍ਰਾਈਮ ਦੀ ਦੁਨੀਆ ਦੇ ਵਿੱਚ ਪੰਜਾਬ ਪਹਿਲੇ ਨੰਬਰ ਤੇ ਆ ਚੁੱਕਿਆ ਹੈ। ਸੋ ਨਿੱਤ ਰੋਜ਼ ਬਲਾਤਕਾਰ ਵੀ ਹੋ ਰਹੇ ਨੇ, ਨਿੱਤ ਰੋਜ਼ ਨਸ਼ੇ ਨਾਲ ਧੜਾ ਧੜ ਲਾਸ਼ਾਂ ਡਿੱਗ ਰਹੀਆਂ ਨੇ, ਪਰ ਪੰਜਾਬ ਸਰਕਾਰ ਹਰ ਫਰੰਟ ਤੇ ਫੇਲ ਹੋ ਚੁੱਕੀ ਹੈ। ਮਨੀਸ਼ ਸਿਸੋਦੀਆ ਦੇ ਬਿਆਨ ਦੇ ਖਿਲਾਫ ਕੱਲ੍ਹ ਵੀ ਮੈਂ ਬੋਲਿਆ ਸੀ। ਜਿਹੜੇ ਲੀਡਰ ਨਹੀਂ ਬੋਲੇ, ਉਹਨਾਂ ਲੀਡਰਾਂ ਦਾ ਸਾਥ ਛੱਡ ਕੇ ਤੁਸੀਂ ਸਾਰੇ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਦੇ ਨਾਲ ਇਹਨਾਂ ਅਲਾਮਤਾਂ ਦਾ ਸਾਹਮਣਾ ਕਰਦੇ ਹੋਏ ਇਹਨਾਂ ਅਲਾਮਤਾਂ ਨੂੰ ਦੂਰ ਕਰੋ। ਸੋ ਪੰਜਾਬ ਦੇ ਕਈ ਜ਼ਿਲ੍ਹੇ ਨੇ ਜਿਹੜੇ ਉਹ ਪਾਣੀ ਦੀ ਮਾਰ 'ਚ, ਹੜ੍ਹਾਂ ਦੀ ਮਾਰ 'ਚ ਝੱਲ ਰਹੇ ਨੇ, ਜਿੱਥੇ ਇਕੱਲੀ ਵਾਰਸ ਪੰਜਾਬ ਦੇ ਜਥੇਬੰਦੀ, ਜਿਸ ਦੇ ਮੁਖੀ ਡਿਬਰੂਗੜ੍ਹ ਜੇਲ੍ਹ 'ਚ ਨੇ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ, ਉਹ ਸਿਰਫ ਜਾ ਚੁੱਕੀ ਹੈ। ਬਾਕੀ ਨਾ ਸਰਕਾਰ ਨੇ ਕੋਈ ਐਕਸ਼ਨ ਦਾ ਰਿਐਕਸ਼ਨ ਲਿਆ, ਨਾ ਹੀ ਕਿਸੇ ਹੋਰ ਜਥੇਬੰਦੀ ਨੇ, ਨਾ ਹੀ ਉੱਥੇ ਕਾਂਗਰਸ, ਇਕੱਲੇ ਖਹਿਰੇ ਤੋਂ ਬਿਨਾਂ ਕੋਈ ਨਹੀਂ ਪਹੁੰਚਿਆ। ਆ ਬੀਤੇ ਦਿਨੀਂ ਤਲਵੰਡੀ ਸਾਬੋ ਸੋ ਪ੍ਰੋਫੈਸਰ ਬਲਜਿੰਦਰ ਕੌਰ ਦੇ ਗੁੰਡਿਆਂ ਨੇ ਕਿਸੇ ਦੀ ਕੁੱਟਮਾਰ ਕੀਤੀ, ਲੱਤ ਬਾਂਹ ਤੋੜਤੀ ਕਿਸੇ ਕਾਂਗਰਸੀ ਵਰਕਰ ਦੀ, ਇਕੱਲੇ ਖਹਿਰੇ ਤੋਂ ਬਿਨਾਂ ਕੋਈ ਨਹੀਂ ਪਹੁੰਚਿਆ, ਨਾ ਹੀ ਰਾਜੇ ਵੜਿੰਗ ਹੋਰੀਂ ਪਹੁੰਚੇ ਨੇ। ਮੈਂ ਬੀਤੇ ਕੱਲ੍ਹ ਵੀ ਇਹਨਾਂ ਨੂੰ ਕਿਹਾ ਸੀ ਵੀ ਮਨੀਸ਼ ਸਿਸੋਦੀਆ ਕਿਹੜਾ ਤੁਹਾਡਾ ਭਣੋਈਆ ਲੱਗਦਾ, ਸੋ ਵੀ ਉਹਦੇ ਖਿਲਾਫ ਨਹੀਂ ਬੋਲਦੇ। ਇਕੱਲਾ ਖਹਿਰਾ ਬੋਲਦਾ ਜਾਂ ਪੰਜਾਬ ਲਈ, ਜਾਂ ਬਸ ਸਿਮਰਨਜੀਤ ਮਾਨ ਬੋਲਦਾ ਸੀ, ਉਹਦੀ ਬ੍ਰੇਨ ਦੀ ਸਰਜਰੀ ਹੋ ਚੁੱਕੀ ਹੈ, ਉਹ ਜੇਰੇ ਇਲਾਜ ਨੇ। ਸੋ ਕੁਝ ਜਥੇਬੰਦੀਆਂ ਦੇ ਨੁਮਾਇੰਦੇ ਬੋਲਦੇ ਹਨ, ਪਰ ਭਾਈ ਅੰਮ੍ਰਿਤਪਾਲ ਸਿੰਘ ਵਾਲੀ ਜਥੇਬੰਦੀ, ਵਾਰਸ ਪੰਜਾਬ ਦੇ ਜਥੇਬੰਦੀ ਸ਼ਰੇਆਮ ਲੜ ਰਹੀ ਹੈ। ਸੋ ਹੜ੍ਹਾਂ ਦੀ ਮਾਰ ਥੱਲੇ ਪੰਜਾਬ ਹੈ ਜੋ, ਸੋ ਪੰਜਾਬ ਦੀ ਮਦਦ ਕਰੋ। ਇਸ ਹੜ੍ਹਾਂ ਦੀ ਮਾਰ ਦੇ ਥੱਲੇ ਆਏ ਇਲਾਕੇ 'ਚ ਨਾ ਅਨਮੋਲ ਕਵਾਤਰਾ ਗਿਆ, ਜਿਹੜਾ ਅਪਗ੍ਰੇਡ ਮੰਗਤਾ ਹੈ, ਉਹ 'ਤੇ ਆਪਣਾ ਧੰਦਾ ਚਲਾ ਰਿਹਾ, ਗੋਰਖ ਧੰਦਾ, ਉਹ ਵੀ ਨਹੀਂ ਗਿਆ। ਤੁਹਾਡਾ ਮਨੁੱਖਤਾ ਦੀ ਸੇਵਾ ਦੇ ਨਾਂ ਦੇ ਥੱਲੇ ਪੈਸੇ ਇਕੱਠੇ ਕਰਨ ਵਾਲਾ ਗੁਰਪ੍ਰੀਤ ਮਿੰਟੂ ਵੀ ਨਹੀਂ ਗਿਆ, ਮਿੰਟੂ ਵੀ ਨਹੀਂ ਗਿਆ। ਮੈਂ ਰਾਤ ਫੋਨ ਵੀ ਕੀਤਾ ਤੇ ਮਿੰਟੂ ਨੇ ਫੋਨ ਨਹੀਂ ਚੱਕਿਆ। ਇਹ ਸਰਕਾਰਾਂ ਨਾਲ ਮਿਲ ਕੇ ਚੱਲਣ ਵਾਲੇ ਨੇ, ਏਜੰਸੀਆਂ ਦੇ ਬੰਦੇ ਨੇ, ਇਹ ਪੈਸਾ ਇਕੱਠਾ ਕਰਦੇ ਨੇ। ਕੱਲ੍ਹ ਨੂੰ ਤੁਸੀਂ ਮੰਗਣ ਤੁਰ ਪਓ, ਸੋਸ਼ਲ ਮੀਡੀਆ ਤੇ ਲੋਕ ਮੰਗਤੇ ਮੰਗਤੇ ਕਹਿਣਗੇ, ਅਨਮੋਲ ਕਵਾਤਰਾ ਕਿਹੜਾ ਮੰਗਤਾ ਨਹੀਂ, ਉੱਥੇ ਗੱਡ ਕੇ ਚਾਰ ਸਰੀਏ ਨੀਹਾਂ ਭਰ ਕੇ ਕਿਸੇ ਥਾਂ ਦੀਆਂ ਕਰਕੇ ਕਬਜ਼ਾ ਲੋਕਾਂ ਦੇ ਪੈਸਿਆਂ ਦੇ ਸਿਰ ਤੇ, ਉੱਥੇ ਹੁਣ ਬੋਲੀ ਜਾਂਦਾ, ਝੋਲੀ ਅੱਡ ਕੇ ਪੈਸੇ ਮੰਗੀ ਜਾਂਦਾ। ਇਹ ਮੰਗਤਾ ਹੀ ਆ, ਹੋਰ ਕੀ ਹੈ?
ਮੰਗਣਾ ਤਾਂ ਮੰਗਣਾ ਹੀ ਹੁੰਦਾ। ਮਨੁੱਖਤਾ ਦੀ ਸੇਵਾ ਵਾਲਾ ਮਿੰਟੂ ਵੀ ਮੰਗਤਾ ਹੈ, ਇਹ ਸਾਰੇ ਮੰਗਤੇ ਨੇ। ਨਚਾਰਾਂ ਨੂੰ ਐਤਕੀ ਸਿੱਖਾਂ ਦਾ ਤਾਂ ਕੰਮ ਹੀ ਨਹੀਂ ਤੀਆਂ ਲਵਾਉਣੀਆਂ। ਐਤਕੀ ਇਹਨੇ ਤੀਆਂ ਵੀ ਲਵਾਈਆਂ, ਚੂੜੀਆਂ ਵੰਡੀਆਂ, ਰੱਖੜੀਆਂ ਵੰਡੀਆਂ, ਸਿੱਖਾਂ ਤੋਂ ਉਲਟ ਜਾ ਰਿਹਾ, ਸਿੱਖਾਂ ਦਾ ਪੈਸਾ ਖਾ ਰਿਹਾ। ਮੈਂ ਕਹਾਂਗਾ ਵੀ ਜਿਹੜਾ ਵੀ ਤੁਸੀਂ ਨੇ ਫੰਡ ਭੇਜਣਾ, ਕਿਸੇ ਉਹਨਾਂ ਨੂੰ ਭੇਜੋ ਜਿਹੜੇ ਹੜ੍ਹਾਂ ਦੀ ਮਾਰ ਦੇ ਵਿੱਚ ਮਦਦ ਕਰ ਰਹੇ ਨੇ, ਜਾਂ ਸਿੱਧਾ ਅਗਲੇ ਦੀ ਲੋੜਵੰਦਾਂ ਦੀ ਮਦਦ ਕਰੋ। ਇਹ NGO ਵਗੈਰਾ ਦਾ ਸਾਥ ਛੱਡੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।